ਅੰਮ੍ਰਿਤਸਰ ਵਿਖੇ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੀਤੇ ਗਿਆਰਾਂ ਸਾਲਾਂ ਤੋਂ ਕੁਚਲੀ ਗਈ ਜਮਹੂਰੀਅਤ ਨੂੰ ਬਹਾਲ ਕੀਤਾ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਪਮਾਨਿਤ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸਮੁੱਚੇ ਸੰਸਾਰ ਦੀ ਸਾਂਝੀ ਜਥੇਬੰਦੀ ਯੂਨਾਈਟਿਡ ਨੇਸ਼ਨ ਵੱਲੋਂ ਵੱਖ-ਵੱਖ ਮੁਲਕਾਂ ਦੇ ਨਿਵਾਸੀਆਂ ਦੇ ਮੁੱਢਲੇ ਜਮਹੂਰੀ ਹੱਕ ਹਕੂਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜੋ ਪੰਦਰਾਂ ਸਤੰਬਰ ਦੇ ਦਿਹਾੜੇ ਨੂੰ ਕੌਮਾਂਤਰੀ ਜਮਹੂਰੀਅਤ ਦਿਹਾੜਾ ਦੇ ਤੌਰ ਤੇ ਕਾਫੀ ਸਮੇਂ ਪਹਿਲਾਂ ਐਲਾਨਿਆ ਹੋਇਆ ਹੈ, ਇਸ ਦਿਨ ਨੂੰ ਸਮੁੱਚੇ ਜਮਹੂਰੀਅਤ ਪਸੰਦ ਮੁਲਕ ਅਤੇ ਸ਼ਖਸੀਅਤਾਂ ਅਰਥ ਭਰਪੂਰ ਢੰਗ ਨਾਲ ਮਨਾਉਂਦੇ ਹੋਏ, ਜਿੱਥੇ ਵੀ ਕਿਸੇ ਮੁਲਕ ਜਾਂ ਸੂਬੇ ਵਿੱਚ ਜਮਹੂਰੀ ਹੱਕਾਂ ਦਾ ਘਾਣ ਹੋ ਰਿਹਾ ਹੋਵੇ, ਉਸ ਨੂੰ ਖਤਮ ਕਰਨ ਲਈ ਅਤੇ ਇਹਨਾਂ ਹੱਕਾਂ ਦੀ ਸੁਰੱਖਿਆ ਲਈ ਦਿਨ ਦਿਹਾੜੇ ਇਸ ਦਿਹਾੜੇ ਨੂੰ ਕੌਮਾਂਤਰੀ ਪੱਧਰ ਤੇ ਮਨਾਇਆ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਮਹੱਤਵਪੂਰਨ ਦਿਹਾੜੇ ਨੂੰ ਪੰਦਰਾਂ ਸਤੰਬਰ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਧਰਮ ਸਿੰਘ ਮਾਰਕੀਟ ਵਿਖੇ ਇਸ ਲਈ ਮਨਾ ਰਿਹਾ ਹੈ ਕਿਉਂਕਿ ਹਿੰਦੂਤਵ ਹੁਕਮਰਾਨਾਂ ਸਾਡੀ ਕੌਮ ਦੀ ਜਮਹੂਰੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਤੋਂ ਬੀਤੇ ਗਿਆਰਾਂ ਸਾਲਾਂ ਤੋਂ ਨਹੀਂ ਕਰਵਾਈਆਂ, ਬਲਕਿ ਆਨੇ ਬਹਾਨੇ ਸਾਡੀ ਇਸ ਸੁਰੱਖਿਆ ਨੂੰ ਬਹਾਲ ਕਰਨ ਤੋਂ ਰੋਕਣ ਲਈ ਨਿਰੰਤਰ ਸਾਜ਼ਿਸ਼ਾਂ ਕਰੀਆਂ ਜਾ ਰਹੀਆਂ ਹਨ। ਇਸ ਦੀ ਬਦੌਲਤ ਹੁਕਮਰਾਨਾਂ ਦੇ ਭਾਈਵਾਲ ਬਾਦਲ ਦਲੀਆਂ ਨੂੰ ਗੈਰ ਕਾਨੂੰਨੀ ਤਰੀਕੇ ਗੁਰੂ ਘਰਾਂ ਉੱਤੇ ਜਬਰੀ ਥੋਪਿਆ ਹੋਇਆ ਹੈ, ਜੋ ਜਮਹੂਰੀਅਤ ਨਿਯਮਾਂ ਦੀ ਘੋਰ ਉਲੰਘਣਾ ਹੈ। ਅੱਜ ਦੇ ਇਸ ਦਿਹਾੜੇ ਤੇ ਸਮੁੱਚੀ ਸਿੱਖ ਕੌਮ ਅਤੇ ਪੰਜਾਬੀ ਇੰਡੀਆ ਦੀ ਮੋਦੀ ਬੀਜੇਪੀ ਆਰਐਸਐਸ ਦੀ ਹਿੰਦੂਤਵ ਹਕੂਮਤ ਤੋਂ ਕੌਮਾਂਤਰੀ ਪੱਧਰ ਤੇ ਆਵਾਜ਼ ਉਠਾਉਂਦੇ ਹੋਏ ਮੰਗ ਕਰਦੀ ਹੈ ਕਿ ਸਿੱਖ ਕੌਮ ਦੀ ਧਾਰਮਿਕ ਸੰਸਥਾ ਐਸਜੀਪੀਸੀ ਦੀ ਤੁਰੰਤ ਜਨਰਲ ਕਰਾਉਣਾ ਚੋਣਾਂ ਕਰਾਉਣ ਦਾ ਐਲਾਨ ਕੀਤਾ ਕਰਕੇ ਜਮਹੂਰੀਅਤ ਉੱਤੇ ਉਸੇ ਤਰ੍ਹਾਂ ਬਹਾਲ ਕੀਤੀ ਜਾਵੇ, ਜਿਵੇਂ ਹੁਕਮਰਾਨ ਨਿਰੰਤਰ ਹਰ ਪੰਜ ਸਾਲ ਬਾਅਦ ਇੰਡੀਅਨ ਪਾਰਲੀਮੈਂਟ, ਵੱਖ-ਵੱਖ ਸੂਬਿਆਂ ਦੀ assembly, municipal corporation, municipal council ਕੌਂਸਲਾਂ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤਾਂ, ਬਲਾਕ ਸਮਿਤੀਆਂ ਆਦਿ ਕਾਨੂੰਨੀ ਸੰਸਥਾਵਾਂ ਦੀਆਂ ਚੋਣਾਂ ਦੀ ਮਿਆਦ ਖਤਮ ਹੋਣ ਤੋਂ ਪਹਿਲੇ ਕਰਵਾਈਆਂ ਜਾਂਦੀਆਂ ਹਨ। ਆਓ ਦੇਖਦੇ ਹਾਂ ਦਰਸ਼ਨ ਕੌਰ ਬਦਾਦਪੁਰ ਦੀ ਪੂਰੀ ਰਿਪੋਰਟ।
ਉਹਨਾਂ ਨੇ ਜੰਗਾ ਕਪੂਰਥਲੇ ਤਾਈਂ, ਹਰਗੋਬਿੰਦਪੁਰ, ਅਖੀਰ ਅਕਾਲ ਤਖਤ ਸਾਹਿਬ ਸਾਡੇ ਮੀਰੀ ਪੀਰੀ ਦੇ ਵਚਨ ਜਾ ਕੇ ਕੀਰਤਪੁਰ ਸਾਹਿਬ ਵਸਾਤੇ। ਜਿਸ ਕੌਮ ਨੂੰ ਰਾਜ ਦਾ ਇੱਕ ਸੁਪਨਾ ਸਾਨੂੰ ਦਿਖਾਇਆ ਸੀਗਾ, ਉਹ ਅਸਲੀਅਤ 'ਚ ਤਬਦੀਲ ਕਰਤਾ। ਹਰਰਾਏ ਸਾਹਿਬ ਨੇ ਵਾਤਾਵਰਣ 'ਚ ਸਾਨੂੰ ਰਹਿਣ ਦਾ ਸਿਖਾਇਆ। ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਹੜੀ ਅੱਜ ਰੈੱਡ ਕਰਾਸ ਕਹਿੰਦੇ ਆ, ਉਹਦੇ ਲਈ ਦਿੱਲੀ ਦੇ ਵਿੱਚ ਜਦ ਦਾਣੇ ਦਾ ਰੋਗ ਸੀ, ਉੱਥੇ ਮਨੁੱਖਤਾ ਦੀ ਸੇਵਾ ਕਰਕੇ ਦਿਖਾਈ। ਭਾਵੇਂ ਛੋਟੀ ਉਮਰ 'ਚ ਜੋਤੀ ਜੋਤ ਹੋ ਗਏ, ਪਰ ਉਹਨਾਂ ਨੇ ਮਰੀਜ਼ਾਂ ਨੂੰ ਸੰਭਾਲਣ ਦਾ ਸਾਨੂੰ ਸਬਕ ਸਿਖਾਇਆ। ਔਰ ਨੌਵੇਂ ਪਿਤਾ, ਜਿਨ੍ਹਾਂ ਨੇ ਜਾ ਕੇ ਇੱਕ ਹੋਰ ਕੌਮ ਦੇ ਧਾਰਮਿਕ ਹੱਕਾਂ ਵਾਸਤੇ ਉਹ ਮੁਗਲ ਹਕੂਮਤ ਦੇ ਸਾਹਮਣੇ ਜਾ ਕੇ ਉਂਗਲ ਚੱਕੀ ਤੇ ਬਰਾਬਰਤਾ ਦਾ ਹੱਕ ਮੰਗਿਆ। ਮਨੁੱਖੀ ਅਧਿਕਾਰਾਂ ਵਾਸਤੇ ਉਹ ਲਾਲ ਕਿਲੇ ਦੇ ਬੈਠੇ ਕਾਜ਼ੀ ਨੇ ਫਤਵਾ ਦਿੱਤਾ ਕਿ ਗੁਰੂ ਸਾਹਿਬ ਦਾ ਸੀਸ ਵੱਢਿਆ ਜਾਏ। ਉਹੀ ਲਾਲ ਕਿਲੇ ਤੇ ਜਿੱਥੇ ਤੁਹਾਡੇ ਕੇਸਰੀ ਨਿਸ਼ਾਨ ਝੂਲਦੇ, ਇਹ ਸਰਕਾਰਾਂ ਨੂੰ, ਹਕੂਮਤਾਂ ਨੂੰ ਕਿਸਾਨੀ ਮੋਰਚੇ ਤੇ ਭੈੜੇ ਲੱਗੇ, ਗੰਦੇ ਲੱਗੇ। ਇੱਕ ਪਾਸੇ ਕਹਿ ਦੇਣਗੇ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਦੂਜੇ ਪਾਸੇ ਕਹਿਣਗੇ ਕਿ ਆਹ ਜਿਹੜੇ ਝੰਡੇ ਹੈ, ਇਹ ਲਾਲ ਕਿਲੇ ਤੇ ਹਮਾਰਾ ਅਪਮਾਨ ਕਰਤੇ ਹੈ। ਸਾਧ ਸੰਗਤ ਜੀ, ਐਡੀ ਮਾੜੀ ਸੋਚ ਜਿਹੜੀ ਇੱਥੇ ਜੰਮ ਪਈ ਹੈ, ਇਹ ਉਹੀ ਸੋਚ ਹੈ ਜਦੋਂ ਮੁੱਢ ਤੋਂ ਸਾਡੇ ਗੁਰਸਿੱਖੀ ਨੂੰ ਦਬਾਇਆ ਜਾਂਦਾ ਸੀਗਾ। ਦਸਮ ਪਿਤਾ ਬਾਰੇ ਕੀ ਕਹਿ ਸਕਦਾ ਕੋਈ? ਆਪਣੇ ਪਿਤਾ ਦਾ ਸੀਸ ਹੱਥ 'ਚ ਕਬੂਲ ਕੀਤਾ, ਦੋ ਸਪੂਤ ਚਮਕੌਰ 'ਚ, ਦੋ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਫਤਿਹਗੜ੍ਹ ਸਾਹਿਬ 'ਚ, ਫੇਰ ਵੀ ਤੁਹਾਡੇ ਵੱਲ ਦੇਖ ਕੇ ਖੁਸ਼ ਹੋ ਕੇ ਕਹਿੰਦੇ ਸੀ, ਜੀਵਤ ਹੈ ਹਜ਼ਾਰੋਂ। ਉਹ ਮਹਾਰਾਜ, ਤੁਸੀਂ ਕਿੰਨੀਆਂ ਕੁਰਬਾਨੀਆਂ ਆ ਸਾਡੇ ਨਿਮਾਣੇ ਸਿੱਖਾਂ ਲਈ ਪਰਿਵਾਰ ਦੇ ਪਰਿਵਾਰ ਤਿਆਗ ਕਰਦੇ, ਕਿਉਂਕਿ ਤੁਹਾਡਾ ਪਿਆਰ ਹੀ ਸਾਡੇ ਨਾਲ ਸੀਗਾ, ਤੁਸੀਂ ਬਸਦੇ ਸਾਡੇ ਵਿੱਚ ਸੀਗੇ। ਖਾਲਸਾ ਪੰਥ ਤੁਸੀਂ ਸਥਾਪਿਤ ਕਰਤਾ ਤੇ ਇੰਨੀ ਨਿਮਾਨਤਾ ਦਿਖਾਈ, ਆਪ ਉਹਦੇ ਵਿੱਚ ਸਿੰਘ ਸਜੇ ਗੁਰੂ ਗੋਬਿੰਦ ਸਿੰਘ ਮਹਾਰਾਜ। ਅੱਜ ਤੁਹਾਡੇ ਬਦੌਲਤ ਅੱਜ ਅਸੀਂ ਉਰੇ ਥਾਪੀ ਮਾਰ ਕੇ ਆਪਣੇ ਛਾਤੀ ਨੂੰ ਕਹਿੰਦੇ ਆ ਕਿ ਤੁਹਾਡੀ ਫੌਜ ਤੁਹਾਨੂੰ ਯਾਦ ਕਰਦੀ ਹੈ, ਤੁਹਾਨੂੰ ਯਾਦ ਕਰਦੀ ਹੈ, ਤੁਹਾਨੂੰ ਉਡੀਕਦੀ ਹੈ। ਸਾਧ ਸੰਗਤ ਜੀ, ਸਿੱਖੀ ਨੂੰ ਬਹੁਤ ਸੱਟਾਂ ਵੱਜੀਆਂ। ਰਾਜ ਫਤਿਹਗੜ੍ਹ ਸਾਹਿਬ 'ਚ ਆਪਾਂ ਪ੍ਰਾਪਤ ਕੀਤੇ, ਉਹ ਜਾ ਕੇ ਆਪਣੇ ਹਿਰਦੇ ਅਜੀਤ ਸਿੰਘ ਦੇ, ਬਾਬਾ ਬੰਦਾ ਸਿੰਘ ਜੀ ਦੇ ਮੂੰਹ ਤੇ ਤੰਨੇ ਗਏ, ਤਾਂ ਵੀ ਝੰਡੇ ਬੁਲੰਦ ਰੱਖੇ। ਅਸੀਂ ਮਿਸਲਾਂ 'ਚ ਵੰਡੇ ਗਏ, ਦਿੱਲੀ ਫਤਿਹ ਕਰ ਲਿਆ, ਤਾਂ ਵੀ ਅਸੀਂ ਗੁਰੂ ਸਾਹਿਬ ਨਾਲ ਸੀਗੇ। ਔਰ ਜਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ।
ਕੀ ਇਹ ਲੁਕਾਉਣੇ ਜਮਹੂਰੀਅਤ ਹੈ? ਸਿਮਰਨਜੀਤ ਸਿੰਘ ਮਾਨ ਕਹਿ ਰਿਹਾ, ਸਾਡੇ ਕੋਲੋਂ ਚੰਡੀਗੜ੍ਹ ਖੋਹ ਲਿਆ, ਹੈੱਡਵਰਕਸ ਖੋਹ ਲਏ ਨੇ, ਯੂਨੀਵਰਸਿਟੀ ਖੋਹ ਲਈ ਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ ਨੇ, ਸੱਤ ਸੌ ਕਿਸਾਨਾਂ ਨੂੰ ਮੋਦੀ ਨੇ ਮਾਰ ਦਿੱਤਾ। ਇਹ ਕੀ ਜਮਹੂਰੀਅਤ ਹੈ? ਆਹ ਬਾਰਡਰ ਜਿਹੜੇ ਤਾਰ ਲੱਗੀ ਆ, ਇਹ ਤੇ ਫੌਜ ਦਾ ਪਹਿਰਾ, ਬੀਐਸ ਦਾ ਪਹਿਰਾ, ਆਈਬੀ ਦਾ ਪਹਿਰਾ, ਇਹ ਤੋਂ ਚਿੱਟਾ ਕਿਵੇਂ ਆ ਰਿਹਾ? ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ, ਸਾਡਾ ਬਾਰਡਰ ਬੰਦ ਕਰਕੇ ਮਜ਼ਦੂਰ ਨੂੰ ਮਾਰ ਦਿੱਤਾ, ਦੁਕਾਨਦਾਰ ਨੂੰ ਮਾਰ ਦਿੱਤਾ, ਕਿਸਾਨ ਨੂੰ ਮਾਰ ਦਿੱਤਾ। ਦੱਸ ਕੀ ਜਮਹੂਰੀਅਤ ਹੈ? ਫੇਰ ਸਿਮਰਨਜੀਤ ਮਾਨ ਪੁੱਛ ਰਿਹਾ ਇਹ ਜਮਹੂਰੀਅਤ ਹੈ? ਸਾਡਾ ਤੋਸ਼ਾਖਾਨਾ ਲੁੱਟ ਲਿਆ, ਜਮਹੂਰੀਅਤ ਹੈ? ਫਿਰ ਉਹਨੇ ਵੀ ਪੁੱਛ ਲਿਆ ਕਿ ਮੋਦੀ ਤੂੰ ਜਵਾਬ ਦੇ, ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ ਇਹ ਉੱਨੀ ਸੌ ਪੱਚੀ ਚ ਹੋਂਦ ਚ ਆਈ ਹੈ, ਇੰਡੀਆ ਦੀ ਪਾਰਲੀਮੈਂਟ ਤੋਂ ਬਾਈ ਸਾਲ ਪਹਿਲਾਂ ਆਈ ਹੈ। ਦੂਜੇ ਪਾਸੇ ਇੰਡੀਆ ਦੀ ਪਾਰਲੀਮੈਂਟ ਉੱਨੀ ਸੌ ਬਵੰਜਾ ਸੰਤਾਲੀ ਤੋਂ ਪੰਜ ਨੋਮੀਨੇਟਡ, ਉਹਦੀਆਂ ਚੋਣਾਂ ਸਤਾਰਾਂ ਵਾਰੀ ਹੋ ਗਈਆਂ। ਸਾਡੀ ਪਾਰਲੀਮੈਂਟ ਦੀ ਜਿਹੜੀ ਚੋਣ ਹੈ ਉਹ ਅੱਠ ਵਾਰੀ ਹੋਈ ਆ, ਜਦੋਂ ਕਿ ਬਾਈ ਵਾਰੀ ਹੋਣੀ ਚਾਹੀਦੀ ਆ। ਤੁਹਾਡਾ ਐਮਐਲਏ ਮਰ ਜਾਵੇ, ਐਮਪੀ ਮਰ ਜਾਵੇ ਜਾਂ ਰਿਜ਼ਾਈਨ ਦੇ ਦੇਵੇ, ਉਹਦੀ ਚੋਣ ਛੇ ਮਹੀਨੇ ਬਾਅਦ ਹੋ ਜਾਂਦੀ ਆ। ਜਿਹੜੇ ਸਾਡੇ ਐਸਜੀਪੀਸੀ ਦੇ ਮੈਂਬਰ ਨੇ, ਜਿਹੜੇ ਰਿਜ਼ਾਈਨ ਦੇ ਗਏ ਨੇ, ਫੇਰ ਦੱਸ ਜਮਹੂਰੀਅਤ ਹੈ? ਮੋਦੀ ਕਹਿ ਰਿਹਾ, ਜਦੋਂ ਇਹ ਧੱਕੇ ਦੀ ਗੱਲ ਚੱਲੀ, ਕੌਮ ਦਾ ਜਰਨੈਲ ਉੱਠਿਆ। ਇਸ ਜਮਹੂਰੀਅਤ ਡੇ ਤੇ ਕਾਂਗਰਸ ਪਾਰਟੀ ਜਿਹਨੇ ਸਾਡਾ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਨੇ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ, ਸਿਮਰਨਜੀਤ ਸਿੰਘ ਮਾਨ ਦੇ ਨਹੁੰ ਖਿੱਚੇ ਨੇ, ਦਾੜ੍ਹੀ ਪੱਟੀ ਆ, ਉਹ ਵੀ ਮੋਦੀ ਮਗਰ ਲੱਗ ਗਿਆ, ਕਹਿੰਦਾ ਜਮਹੂਰੀਅਤ ਹੈ। ਉਸ ਤੋਂ ਬਾਅਦ ਬਾਦਲ ਜੋ ਬੀਜੇਪੀ ਆਰਐਸ ਦਾ ਹੱਥ ਠੋਕਾ, ਕੌਮ ਦੀਆਂ ਬੇੜੀਆਂ 'ਚ ਲਗਾਤਾਰ ਵੱਟੇ ਪਾ ਰਿਹਾ, ਉਹ ਵੀ ਕਹਿੰਦਾ ਜਮਹੂਰੀਅਤ ਹੈ, ਨੀਵੀਂ ਪਾ ਲਈ ਆ। ਦਿੱਲੀ ਤੋਂ ਚੱਲ ਕੇ ਉਹ ਕੇਜਰੀਵਾਲ ਆਇਆ, ਆਰਐਸ ਦਾ ਥਿੰਕ ਟੈਂਕ, ਕੌਮ ਦੀਆਂ ਬੇੜੀਆਂ ਵਿੱਚ ਵੱਟੇ ਪਾਏ ਨੇ, ਦੋ ਸੌ ਪੰਜਾਹ ਫੁੱਟ ਦਾ ਬੁੱਤ ਨਿਰੰਕਾਰੀ ਲਾਉਣ ਦੀ ਗੱਲ ਕੀਤੀ ਆ, ਮੋਦੀ ਦੇ ਤਿੰਨ ਕਾਲੇ ਕਾਨੂੰਨਾਂ ਦੇ ਨਾਲ ਹਮਾਇਤ ਕੀਤੀ ਆ, ਉਹ ਵੀ ਕਹਿੰਦਾ ਜਮਹੂਰੀਅਤ ਆ। ਸੋਵੀਅਤ ਰੂਸ ਦੇ ਯਾਰ ਕਾਮਰੇਡ ਇਨਕਲਾਬ ਜਿੰਦਾਬਾਦ ਵਾਲੇ ਕਹਿੰਦੇ ਨੇ ਮੋਦੀ ਦੀ ਜਮਹੂਰੀਅਤ ਨੂੰ ਮੰਨ ਲਿਆ। ਸਾਰਾ ਇੰਡੀਆ ਮੋਦੀ ਦੀ ਜਮਹੂਰੀਅਤ ਮੰਨੀ ਬੈਠਾ। ਇੱਕ ਆ ਬੈਠਾ ਕੌਮ ਦਾ ਜਰਨੈਲ, ਇਹ ਕਹਿੰਦਾ ਇੱਥੇ ਜਮਹੂਰੀਅਤ ਨਹੀਂ ਹੈ। ਇਹ ਇੰਡੀਆ ਤੋਂ ਜਵਾਬ ਮੰਗ ਰਿਹਾ। ਕੀ ਜਵਾਬ ਮੰਗ ਰਿਹਾ? ਉਹ ਕਹਿੰਦਾ ਮੋਦੀ ਜਵਾਬ ਦੇ, ਸਾਡਾ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਨੇ, ਕੀ ਇਹ ਜਮਹੂਰੀਅਤ ਹੈ? ਇਹ ਜਵਾਬ ਮੰਗਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸੰਸਕਾਰ ਕਿੱਥੇ ਹੋਇਆ? ਉਹਨਾਂ ਦਾ ਤੀਰ ਕਿੱਥੇ ਆ? ਉਹਨਾਂ ਦਾ ਪਿਸਤੌਲ ਕਿੱਥੇ ਆ? ਸਤਵੰਤ ਸਿੰਘ ਦਾ ਵੀ ਦੱਸੋ, ਬੇਅੰਤ ਸਿੰਘ ਦਾ ਵੀ ਦੱਸੋ, ਸੁੱਖੇ ਤੇ ਜੱਗੇ ਦਾ ਵੀ ਦੱਸੋ। ਕੀ ਇਹ ਲੁਕਾਉਣੇ ਜਮਹੂਰੀਅਤ ਹੈ?
ਸਿਮਰਨਜੀਤ ਸਿੰਘ ਮਾਨ ਕਹਿ ਰਿਹਾ, ਸਾਡੇ ਕੋਲੋਂ ਚੰਡੀਗੜ੍ਹ ਖੋਹ ਲਿਆ, ਹੈੱਡਵਰਕਸ ਖੋਹ ਲਏ ਨੇ, ਯੂਨੀਵਰਸਿਟੀ ਖੋਹ ਲਈ ਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ ਨੇ, ਸੱਤ ਸੌ ਕਿਸਾਨਾਂ ਨੂੰ ਮੋਦੀ ਨੇ ਮਾਰ ਦਿੱਤਾ। ਇਹ ਕੀ ਜਮਹੂਰੀਅਤ ਹੈ? ਆਹ ਬਾਰਡਰ ਜਿਹੜੇ ਤਾਰ ਲੱਗੀ ਆ, ਇਹ ਤੇ ਫੌਜ ਦਾ ਪਹਿਰਾ, ਬੀਐਸ ਦਾ ਪਹਿਰਾ, ਆਈਬੀ ਦਾ ਪਹਿਰਾ, ਇਹ ਤੋਂ ਚਿੱਟਾ ਕਿਵੇਂ ਆ ਰਿਹਾ? ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ, ਸਾਡਾ ਬਾਰਡਰ ਬੰਦ ਕਰਕੇ ਮਜ਼ਦੂਰ ਨੂੰ ਮਾਰ ਦਿੱਤਾ, ਦੁਕਾਨਦਾਰ ਨੂੰ ਮਾਰ ਦਿੱਤਾ, ਕਿਸਾਨ ਨੂੰ ਮਾਰ ਦਿੱਤਾ। ਦੱਸ ਕੀ ਜਮਹੂਰੀਅਤ ਹੈ? ਫੇਰ ਸਿਮਰਨਜੀਤ ਮਾਨ ਪੁੱਛ ਰਿਹਾ, ਨਾ ਝੁਕਿਆ ਨਾ ਡੋਲਿਆ ਨਾ ਹਿੰਦ ਹਕੂਮਤ ਦੇ ਨਾਲ ਕੌਮ ਦੇ ਸਿਧਾਂਤਾਂ ਨੂੰ ਛਿੱਕੇ ਟੰਗ ਤੇ ਸਮਝੌਤਾ ਕੀਤਾ। ਕਹਿਣ ਤੋਂ ਭਾਵ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਮੈਂਬਰ ਲੋਕ ਸਭਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਆਪਾਂ ਸਾਰਿਆਂ ਨੇ ਰਲ ਕੇ ਇਹ ਮੁੱਦਾ ਸਰਦਾਰ ਅਮਾਨ ਸਿੰਘ ਜੀ ਮਾਨ ਨੇ ਪੂਰੀ ਕੌਮ ਨੂੰ ਦਿੱਤਾ ਹੈ, ਉਹਦੇ ਲਈ ਇਕੱਠੇ ਹੋਏ ਆ ਕਿ ਸਾਡੀ ਜਮਹੂਰੀਅਤ ਬਹਾਲ ਲਈ ਇਸ ਇਕੱਠ ਦੇ ਵਿੱਚ ਸਮੁੱਚੀ ਪਾਰਟੀ ਦੇ ਜਨਰਲ ਸਕੱਤਰ ਸਾਹਿਬਾਨ, ਸਮੁੱਚੀ ਵਰਕਿੰਗ ਕਮੇਟੀ, ਸਮੁੱਚੀਆਂ ਜਥੇਬੰਦੀਆਂ, ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ, social media, print media, electronics media ਤੇ ਸਾਰੇ ਪੰਥ ਦੇ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਕੱਠ ਕਿਉਂ ਕੀਤਾ ਗਿਆ? ਅੱਜ ਪੰਦਰਾਂ ਸਤੰਬਰ ਨੂੰ ਪੂਰੇ ਸੰਸਾਰ ਦੇ ਵਿੱਚ ਇੰਟਰਨੈਸ਼ਨਲ ਅੰਤਰਰਾਸ਼ਟਰੀ ਜਮਹੂਰੀਅਤ ਦਿਨ ਹੈ। ਪੂਰੇ ਮੁਲਕਾਂ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਹੈ ਕਿ ਸਾਰੇ ਮੁਲਕ ਕਹਿ ਰਹੇ ਨੇ ਸਾਡੇ 'ਚ ਲੋਕਤੰਤਰ ਹੈ। ਉਸੇ ਤਰਜ਼ ਤੇ ਅੱਜ ਇੰਡੀਆ ਵੀ, ਇੰਡੀਅਨ ਸਟੇਟ ਵੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਪੂਰੇ ਸੰਸਾਰ ਦੀਆਂ ਅੱਖਾਂ 'ਚ ਘੱਟਾ ਪਾ ਰਹੀ ਹੈ ਕਿ ਇੱਥੇ ਜਮਹੂਰੀਅਤ ਹੈ, ਨਾ ਸਿੱਖ ਕੌਮ ਤੰਗ ਹੈ, ਨਾ ਮੁਸਲਮਾਨ ਕੌਮ ਤੰਗ ਹੈ, ਨਾ ਈਸਾਈ ਕੌਮ ਤੰਗ ਹੈ, ਨਾ ਕਿਸਾਨ ਤੰਗ ਨੇ, ਨਾ ਬੀਬੀਆਂ ਤੰਗ ਨੇ, ਨਾ ਇੱਥੋਂ ਦੇ ਗਰੀਬ ਤੰਗ ਨੇ, ਨਾ ਇੱਥੋਂ ਦੇ ਵਪਾਰੀ ਤੰਗ ਨੇ, ਨਾ ਇੱਥੋਂ ਦੇ ਮਜ਼ਦੂਰ ਤੰਗ ਨੇ, ਨਾ ਇੱਥੇ ਕੋਈ ਧੱਕਾ ਕੀਤਾ ਗਿਆ। ਮੋਦੀ ਕਹਿ ਰਿਹਾ, ਜਦੋਂ ਇਹ ਧੱਕੇ ਦੀ ਗੱਲ ਚੱਲੀ, ਕੌਮ ਦਾ ਜਰਨੈਲ ਉੱਠਿਆ। ਇਸ ਜਮਹੂਰੀਅਤ ਡੇ ਤੇ ਕਾਂਗਰਸ ਪਾਰਟੀ, ਜਿਹਨੇ ਸਾਡਾ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਨੇ, ਧੀਆਂ ਭੈਣਾਂ।